ਤੁਸੀਂ ਵੇਖ ਰਹੇ ਹੋ Punjab news seven। ਮੋਰਿੰਡਾ ਚੁੰਨੀ ਰੋਡ ਸੜਕ ਬੁਰੀ ਹਾਲਤ ਦੇ ਵਿੱਚ ਹੈ। ਦੋ ਸਾਲਾਂ ਤੋਂ ਲਗਾਤਾਰ ਇਹ ਸੜਕ ਖਸਤਾ ਹਾਲਤ ਵਿੱਚ ਚੱਲ ਰਹੀ ਹੈ। ਮੋਰਿੰਡਾ ਚੁੰਨੀ ਰੋਡ ਸੜਕ ਤੇ ਫੁੱਟ ਫੁੱਟ ਦੇ ਟੋਏ ਪਏ ਨੇ। ਜਦੋਂ ਬਾਰਿਸ਼ ਆਉਂਦੀ ਹੈ, ਪਾਣੀ ਨਾਲ ਭਰ ਜਾਂਦੇ ਨੇ, ਟੋਏ ਦਿਖਾਈ ਨਹੀਂ ਦਿੰਦੇ। ਐਕਸੀਡੈਂਟ ਹੋਣ ਦਾ ਖਤਰਾ ਹੈ, ਜਾਨ ਜਾ ਸਕਦੀ ਹੈ। ਜੇ ਗੱਲ ਕੀਤੀ ਜਾਵੇ, ਇਹ ਰਸਤਾ ਤਹਿਸੀਲ ਨੂੰ ਜਾਂਦਾ ਹੈ। ਰੋਜ਼ਾਨਾ ਇਸ ਰਸਤੇ ਤੇ ਕਈ ਅਫਸਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰ ਅਫਸੋਸ ਪ੍ਰਸ਼ਾਸਨ ਨੂੰ ਦਿਖਾਈ ਨਹੀਂ ਦੇ ਰਿਹਾ। ਆਉਣ ਜਾਣ ਵਾਲੇ ਪਿੰਡ ਵਾਸੀਆਂ ਨੇ ਅਪੀਲ ਕੀਤੀ ਹੈ ਕਿ ਇਸ ਸੜਕ ਦੀ ਮੁਰੰਮਤ ਕੀਤੀ ਜਾਵੇ। Punjab news seven, report Soni Sagi. ਕਿਆ ਕਹਿਣਾ ਚਾਹੁੰਦੇ ਆ ਜੀ?
ਭਾਈ, ਰੋਡ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਜੀ, ਗੱਡੀਆਂ ਦਾ ਬੁਰਾ ਹਾਲ ਹੁੰਦਾ ਜੀ।
ਟੁੱਟ ਭੱਜ ਬਹੁਤ ਹੈ ਭਾਜੀ ਗੱਡੀਆਂ ਦੀ।
ਠੀਕ ਠੀਕ ਠੀਕ। ਸੜਕ ਟੁੱਟੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਲਗਾਤਾਰ ਤਿੰਨ ਚਾਰ ਸਾਲਾਂ ਦੇ ਆਹੀ ਹਾਲ ਆ ਜੀ। ਜਦ ਬਰਸਾਤ ਹੁੰਦੀ ਆ, ਗੋਡੇ ਗੋਡੇ ਪਾਣੀ ਭਰਦਾ ਜੀ ਉਰੇ। ਅੱਜ ਤਾਂ ਮੀਂਹ ਪੈਣੇ ਦਾ ਮੀਂਹ ਬਾਰਿਸ਼ ਹੋਈ ਨਹੀਂ, ਤਾਂ ਕਰਕੇ ਘੱਟ ਪਾਣੀ ਹੈ ਜੀ। ਰਾਹਗੀਰ ਬਹੁਤ ਔਖੇ ਆ, ਜਿਹੜੇ ਪੈਦਲ ਜਾਂਦੇ ਆ ਜੀ, ਉਹਦਾ ਮੀਂਹ ਪਏ ਤੇ ਬਹੁਤ ਔਖੇ ਆ ਜੀ, ਪਰੇਸ਼ਾਨ ਆ ਜੀ। ਇੱਕ ਤਾਂ ਜੀ ਇਹ ਜਿਹੜਾ ਇਹ ਮੋੜ ਆ ਜੀ, ਕੋਹਣੀ ਮੋੜ ਆ ਇੱਕ, ਜਦ ਵੀ ਬਰਸਾਤ ਹੁੰਦੀ ਆ, ਇਹ ਜਿਹੜੇ ਟੋਏ ਆ ਬਹੁਤ, ਖੱਡੇ ਬਹੁਤ ਡੂੰਘੇ ਹਨ, ਉਰੇ ਪਾਣੀ ਖੜ੍ਹ ਜਾਂਦਾ। ਪਾਣੀ ਖੜ੍ਹਨੇ ਕਰਕੇ ਖੱਡੇ ਦਿਖਦੇ ਨਹੀਂ, ਤਾਂ ਕਰਕੇ ਬਾਰਿਸ਼ ਦੇ ਮੌਸਮ 'ਚ ਬਹੁਤ ਲੋਕਾਂ ਦੇ ਹੀ ਸੱਟਾਂ ਲੱਗਦੀਆਂ ਹਨ। ਕਈਆਂ ਦੀਆਂ ਤਾਂ ਉਰੇ ਲੱਤਾਂ ਬਾਹਾਂ ਵੀ ਟੁੱਟਦੀਆਂ ਹਨ ਜੀ।
ਠੀਕ। ਸੜਕ ਟੁੱਟੀ ਪਈ ਹੈ, ਕਿਆ ਕਹਿਣਾ ਚਾਹੁੰਦੇ ਆ ਜੀ?
ਸੜਕ ਦਾ ਬੁਰਾ ਹਾਲ ਹੈ, ਲੰਘਣਾ ਬਹੁਤ ਮੁਸ਼ਕਲ ਆ ਦਿਨ ਰਾਤ। ਕੋਈ ਵੀ ਹਾਦਸਾ ਹੋ ਸਕਦਾ ਇੱਥੇ। ਬੁਰਾ ਹਾਲ ਹੈ ਸੜਕ ਦਾ ਜੀ। ਬਹੁਤ ਟਾਈਮ ਤੇ ਨਾਲੇ ਇੱਦਾਂ ਖਰਾਬ ਹੈ।